High voltage Bharat Pakistan match ਨੇ ਦਰਸ਼ਕਾਂ ਦੀ ਗਿਣਤੀ ਦੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਸ ਮੈਚ ਨੂੰ ਡਿਜੀਟਲ ਪਲੇਟਫਾਰਮਾਂ ਤੇ ਇੱਕ ਸੌ ਤਰੇਹਠ ਮਿਲੀਅਨ ਲੋਕਾਂ ਨੇ ਦੇਖਿਆ। ਇਹ ਟੀ ਟਵੰਟੀ ਫਾਰਮੈਟ ਵਿੱਚ ਕਿਸੇ ਵੀ ਆਈ ਸੀ ਸੀ ਇਵੈਂਟ ਲਈ ਸਿੰਗਲ ਮੈਚ ਲਈ ਸਭ ਤੋਂ ਵੱਧ ਪਹੁੰਚ ਹੈ। ਇਹ ਮੈਚ ਪੰਦਰਾਂ ਫਰਵਰੀ ਨੂੰ ਕੋਲੰਬੋ ਦੇ ਆਰ ਪ੍ਰੇਮਾਦਾਸ ਸਟੇਡੀਅਮ ਵਿੱਚ ਖੇਡਿਆ ਗਿਆ ਸੀ। ਇਸ ਮੈਚ ਨੂੰ ਵੀਹ ਬਿਲੀਅਨ ਮਿੰਟਾਂ ਤੱਕ ਦੇਖਿਆ ਗਿਆ, ਜਿਸ ਨੇ ਡਿਜੀਟਲ ਪਲੇਟਫਾਰਮਾਂ ਤੇ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਦੋ ਹਜ਼ਾਰ ਚੌਵੀ ਦੇ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਨੂੰ ਪਛਾੜ ਦਿੱਤਾ। ਇਹ ਮੈਚ ਮੋਬਾਈਲ ਤੇ ਲੀਗ ਪੜਾਅ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮੈਚ ਬਣ ਗਿਆ, ਜਿਸ ਨੇ ਸਾਰੇ ਪਲੇਟਫਾਰਮਾਂ ਦੇ ਕੁੱਲ ਵੀਹ ਬਿਲੀਅਨ ਮਿੰਟ ਦੇਖਣ ਦਾ ਸਮਾਂ ਰਿਕਾਰਡ ਕੀਤਾ, ਜੋ ਕਿ ਪਿਛਲੇ ਐਡੀਸ਼ਨ ਦੇ ਮੁਕਾਬਲੇ ਬਿਆਲੀ ਪਰਸੈਂਟ ਵੱਧ ਹੈ। ਦੋ ਹਜ਼ਾਰ ਚੌਵੀ ਦੇ ਭਾਰਤ ਪਾਕਿਸਤਾਨ ਮੈਚ ਦੇ ਮੁਕਾਬਲੇ ਡਿਜੀਟਲ ਪਹੁੰਚ ਵਿੱਚ ਛਪੰਜਾ ਪਰਸੈਂਟ ਦਾ ਵਾਧਾ ਹੋਇਆ। ਜੀਓ ਹੌਟਸਟਾਰ ਦੇ ਸਪੋਰਟਸ ਸੇਲਜ਼ ਹੈੱਡ ਅਨੂਪ ਗੋਬਿੰਦ ਨੇ ਕਿਹਾ ਕਿ ਇਹ ਰਿਕਾਰਡ ਦਰਸ਼ਕਾਂ ਦੀ ਮਜ਼ਬੂਤ ਸ਼ਮੂਲੀਅਤ ਨੂੰ ਦਰਸਾਉਂਦਾ ਹੈ, ਜਦੋਂ ਕਿ ਕੰਟੈਂਟ ਹੈੱਡ ਸਿਧਾਰਥ ਸ਼ਰਮਾ ਨੇ ਇਸ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਦੇਸ਼ ਦੇ ਜਨੂੰਨ ਦਾ ਪ੍ਰਮਾਣ ਕਿਹਾ। ਹਾਈ ਵੋਲਟੇਜ ਭਾਰਤ ਪਾਕਿਸਤਾਨ ਮੈਚ ਨੇ ਦਰਸ਼ਕਾਂ ਦੀ ਗਿਣਤੀ ਦੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਸ ਮੈਚ ਨੂੰ ਡਿਜੀਟਲ ਪਲੇਟਫਾਰਮਾਂ ਤੇ ਇੱਕ ਸੌ ਤਰੇਹਠ ਮਿਲੀਅਨ ਲੋਕਾਂ ਨੇ ਦੇਖਿਆ। ਇਹ ਟੀ ਟਵੰਟੀ ਫਾਰਮੈਟ ਵਿੱਚ ਕਿਸੇ ਵੀ ਆਈ ਸੀ ਸੀ ਇਵੈਂਟ ਲਈ ਸਿੰਗਲ ਮੈਚ ਲਈ ਸਭ ਤੋਂ ਵੱਧ ਪਹੁੰਚ ਹੈ। ਇਹ ਮੈਚ ਪੰਦਰਾਂ ਫਰਵਰੀ ਨੂੰ ਕੋਲੰਬੋ ਦੇ ਆਰ ਪ੍ਰੇਮਾਦਾਸ ਸਟੇਡੀਅਮ ਵਿੱਚ ਖੇਡਿਆ ਗਿਆ ਸੀ। ਇਸ ਮੈਚ ਨੂੰ ਵੀਹ ਬਿਲੀਅਨ ਮਿੰਟਾਂ ਤੱਕ ਦੇਖਿਆ ਗਿਆ, ਜਿਸ ਨੇ ਡਿਜੀਟਲ ਪਲੇਟਫਾਰਮਾਂ ਤੇ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਦੋ ਹਜ਼ਾਰ ਚੌਵੀ ਦੇ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਨੂੰ ਪਛਾੜ ਦਿੱਤਾ। ਇਹ ਮੈਚ ਮੋਬਾਈਲ ਤੇ ਲੀਗ ਪੜਾਅ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮੈਚ ਬਣ ਗਿਆ, ਜਿਸ ਨੇ ਸਾਰੇ ਪਲੇਟਫਾਰਮਾਂ ਦੇ ਕੁੱਲ ਵੀਹ ਬਿਲੀਅਨ ਮਿੰਟ ਦੇਖਣ ਦਾ ਸਮਾਂ ਰਿਕਾਰਡ ਕੀਤਾ, ਜੋ ਕਿ ਪਿਛਲੇ ਐਡੀਸ਼ਨ ਦੇ ਮੁਕਾਬਲੇ ਬਿਆਲੀ ਪਰਸੈਂਟ ਵੱਧ ਹੈ। ਦੋ ਹਜ਼ਾਰ ਚੌਵੀ ਦੇ ਭਾਰਤ ਪਾਕਿਸਤਾਨ ਮੈਚ ਦੇ ਮੁਕਾਬਲੇ ਡਿਜੀਟਲ ਪਹੁੰਚ ਵਿੱਚ ਛਪੰਜਾ ਪਰਸੈਂਟ ਦਾ ਵਾਧਾ ਹੋਇਆ। ਜੀਓ ਹੌਟਸਟਾਰ ਦੇ ਸਪੋਰਟਸ ਸੇਲਜ਼ ਹੈੱਡ ਅਨੂਪ ਗੋਬਿੰਦ ਨੇ ਕਿਹਾ ਕਿ ਇਹ ਰਿਕਾਰਡ ਦਰਸ਼ਕਾਂ ਦੀ ਮਜ਼ਬੂਤ ਸ਼ਮੂਲੀਅਤ ਨੂੰ ਦਰਸਾਉਂਦਾ ਹੈ, ਜਦੋਂ ਕਿ ਕੰਟੈਂਟ ਹੈੱਡ ਸਿਧਾਰਥ ਸ਼ਰਮਾ ਨੇ ਇਸ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਦੇਸ਼ ਦੇ ਜਨੂੰਨ ਦਾ ਪ੍ਰਮਾਣ ਕਿਹਾ। ਹਾਈ ਵੋਲਟੇਜ ਭਾਰਤ ਪਾਕਿਸਤਾਨ ਮੈਚ ਨੇ ਦਰਸ਼ਕਾਂ ਦੀ ਗਿਣਤੀ ਦੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਸ ਮੈਚ ਨੂੰ ਡਿਜੀਟਲ ਪਲੇਟਫਾਰਮਾਂ ਤੇ ਇੱਕ ਸੌ ਤਰੇਹਠ ਮਿਲੀਅਨ ਲੋਕਾਂ ਨੇ ਦੇਖਿਆ। ਇਹ ਟੀ ਟਵੰਟੀ ਫਾਰਮੈਟ ਵਿੱਚ ਕਿਸੇ ਵੀ ਆਈ ਸੀ ਸੀ ਇਵੈਂਟ ਲਈ ਸਿੰਗਲ ਮੈਚ ਲਈ ਸਭ ਤੋਂ ਵੱਧ ਪਹੁੰਚ ਹੈ। ਇਹ ਮੈਚ ਪੰਦਰਾਂ ਫਰਵਰੀ ਨੂੰ ਕੋਲੰਬੋ ਦੇ ਆਰ ਪ੍ਰੇਮਾਦਾਸ ਸਟੇਡੀਅਮ ਵਿੱਚ ਖੇਡਿਆ ਗਿਆ ਸੀ। ਇਸ ਮੈਚ ਨੂੰ ਵੀਹ ਬਿਲੀਅਨ ਮਿੰਟਾਂ ਤੱਕ ਦੇਖਿਆ ਗਿਆ, ਜਿਸ ਨੇ ਡਿਜੀਟਲ ਪਲੇਟਫਾਰਮਾਂ ਤੇ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਦੋ ਹਜ਼ਾਰ ਚੌਵੀ ਦੇ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਨੂੰ ਪਛਾੜ ਦਿੱਤਾ। ਇਹ ਮੈਚ ਮੋਬਾਈਲ ਤੇ ਲੀਗ ਪੜਾਅ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮੈਚ ਬਣ ਗਿਆ, ਜਿਸ ਨੇ ਸਾਰੇ ਪਲੇਟਫਾਰਮਾਂ ਤੇ ਕੁੱਲ ਵੀਹ ਬਿਲੀਅਨ ਮਿੰਟ ਦੇਖਣ ਦਾ ਸਮਾਂ ਰਿਕਾਰਡ ਕੀਤਾ, ਜੋ ਕਿ ਪਿਛਲੇ ਐਡੀਸ਼ਨ ਦੇ ਮੁਕਾਬਲੇ ਬਿਆਲੀ ਪਰਸੈਂਟ ਵੱਧ ਹੈ। ਦੋ ਹਜ਼ਾਰ ਚੌਵੀ ਦੇ ਭਾਰਤ ਪਾਕਿਸਤਾਨ ਮੈਚ ਦੇ ਮੁਕਾਬਲੇ ਡਿਜੀਟਲ ਪਹੁੰਚ ਵਿੱਚ ਛਪੰਜਾ ਪਰਸੈਂਟ ਦਾ ਵਾਧਾ ਹੋਇਆ। ਜੀਓ ਹੌਟਸਟਾਰ ਦੇ ਸਪੋਰਟਸ ਸੇਲਜ਼ ਹੈੱਡ ਅਨੂਪ ਗੋਬਿੰਦ ਨੇ ਕਿਹਾ ਕਿ ਇਹ ਰਿਕਾਰਡ ਦਰਸ਼ਕਾਂ ਦੀ ਮਜ਼ਬੂਤ ਸ਼ਮੂਲੀਅਤ ਨੂੰ ਦਰਸਾਉਂਦਾ ਹੈ, ਜਦੋਂ ਕਿ ਕੰਟੈਂਟ ਹੈੱਡ ਸਿਧਾਰਥ ਸ਼ਰਮਾ ਨੇ ਇਸ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਦੇਸ਼ ਦੇ ਜਨੂੰਨ ਦਾ ਪ੍ਰਮਾਣ ਕਿਹਾ। ਹਾਈ ਵੋਲਟੇਜ ਭਾਰਤ ਪਾਕਿਸਤਾਨ ਮੈਚ ਨੇ ਦਰਸ਼ਕਾਂ ਦੀ ਗਿਣਤੀ ਦੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਸ ਮੈਚ ਨੂੰ ਡਿਜੀਟਲ ਪਲੇਟਫਾਰਮਾਂ ਤੇ ਇੱਕ ਸੌ ਤਰੇਹਠ ਮਿਲੀਅਨ ਲੋਕਾਂ ਨੇ ਦੇਖਿਆ। ਇਹ ਟੀ ਟਵੰਟੀ ਫਾਰਮੈਟ ਵਿੱਚ ਕਿਸੇ ਵੀ ਆਈ ਸੀ ਸੀ ਇਵੈਂਟ ਲਈ ਸਿੰਗਲ ਮੈਚ ਲਈ ਸਭ ਤੋਂ ਵੱਧ ਪਹੁੰਚ ਹੈ। ਇਹ ਮੈਚ ਪੰਦਰਾਂ ਫਰਵਰੀ ਨੂੰ ਕੋਲੰਬੋ ਦੇ ਆਰ ਪ੍ਰੇਮਾਦਾਸ ਸਟੇਡੀਅਮ ਵਿੱਚ ਖੇਡਿਆ ਗਿਆ ਸੀ। ਇਸ ਮੈਚ ਨੂੰ ਵੀਹ ਬਿਲੀਅਨ ਮਿੰਟਾਂ ਤੱਕ ਦੇਖਿਆ ਗਿਆ, ਜਿਸ ਨੇ ਡਿਜੀਟਲ ਪਲੇਟਫਾਰਮਾਂ ਤੇ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਦੋ ਹਜ਼ਾਰ ਚੌਵੀ ਦੇ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਨੂੰ ਪਛਾੜ ਦਿੱਤਾ। ਇਹ ਮੈਚ ਮੋਬਾਈਲ ਤੇ ਲੀਗ ਪੜਾਅ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮੈਚ ਬਣ ਗਿਆ, ਜਿਸ ਨੇ ਸਾਰੇ ਪਲੇਟਫਾਰਮਾਂ ਤੇ ਕੁੱਲ ਵੀਹ ਬਿਲੀਅਨ ਮਿੰਟ ਦੇਖਣ ਦਾ ਸਮਾਂ ਰਿਕਾਰਡ ਕੀਤਾ, ਜੋ ਕਿ ਪਿਛਲੇ ਐਡੀਸ਼ਨ ਦੇ ਮੁਕਾਬਲੇ ਬਿਆਲੀ ਪਰਸੈਂਟ ਵੱਧ ਹੈ। ਦੋ ਹਜ਼ਾਰ ਚੌਵੀ ਦੇ ਭਾਰਤ ਪਾਕਿਸਤਾਨ ਮੈਚ ਦੇ ਮੁਕਾਬਲੇ ਡਿਜੀਟਲ ਪਹੁੰਚ ਵਿੱਚ ਛਪੰਜਾ ਪਰਸੈਂਟ ਦਾ ਵਾਧਾ ਹੋਇਆ। ਜੀਓ ਹੌਟਸਟਾਰ ਦੇ ਸਪੋਰਟਸ ਸੇਲਜ਼ ਹੈੱਡ ਅਨੂਪ ਗੋਬਿੰਦ ਨੇ ਕਿਹਾ ਕਿ ਇਹ ਰਿਕਾਰਡ ਦਰਸ਼ਕਾਂ ਦੀ ਮਜ਼ਬੂਤ ਸ਼ਮੂਲੀਅਤ ਨੂੰ ਦਰਸਾਉਂਦਾ ਹੈ, ਜਦੋਂ ਕਿ ਕੰਟੈਂਟ ਹੈੱਡ ਸਿਧਾਰਥ ਸ਼ਰਮਾ ਨੇ ਇਸ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਦੇਸ਼ ਦੇ ਜਨੂੰਨ ਦਾ ਪ੍ਰਮਾਣ ਕਿਹਾ। ਹਾਈ ਵੋਲਟੇਜ ਭਾਰਤ ਪਾਕਿਸਤਾਨ ਮੈਚ ਨੇ ਦਰਸ਼ਕਾਂ ਦੀ ਗਿਣਤੀ ਦੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਸ ਮੈਚ ਨੂੰ ਡਿਜੀਟਲ ਪਲੇਟਫਾਰਮਾਂ ਤੇ ਇੱਕ ਸੌ ਤਰੇਹਠ ਮਿਲੀਅਨ ਲੋਕਾਂ ਨੇ ਦੇਖਿਆ। ਇਹ ਟੀ ਟਵੰਟੀ ਫਾਰਮੈਟ ਵਿੱਚ ਕਿਸੇ ਵੀ ਆਈ ਸੀ ਸੀ ਇਵੈਂਟ ਲਈ ਸਿੰਗਲ ਮੈਚ ਲਈ ਸਭ ਤੋਂ ਵੱਧ ਪਹੁੰਚ ਹੈ। ਇਹ ਮੈਚ ਪੰਦਰਾਂ ਫਰਵਰੀ ਨੂੰ ਕੋਲੰਬੋ ਦੇ ਆਰ ਪ੍ਰੇਮਾਦਾਸ ਸਟੇਡੀਅਮ ਵਿੱਚ ਖੇਡਿਆ ਗਿਆ ਸੀ। ਇਸ ਮੈਚ ਨੂੰ ਵੀਹ ਬਿਲੀਅਨ ਮਿੰਟਾਂ ਤੱਕ ਦੇਖਿਆ ਗਿਆ, ਜਿਸ ਨੇ ਡਿਜੀਟਲ ਪਲੇਟਫਾਰਮਾਂ ਤੇ ਭਾਰਤ ਅਤੇ ਦੱਖਣੀ ਅਫਰੀਕਾ ਵਿਚਕਾਰ ਦੋ ਹਜ਼ਾਰ ਚੌਵੀ ਦੇ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਨੂੰ ਪਛਾੜ ਦਿੱਤਾ। ਇਹ ਮੈਚ ਮੋਬਾਈਲ ਤੇ ਲੀਗ ਪੜਾਅ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮੈਚ ਬਣ ਗਿਆ, ਜਿਸ ਨੇ ਸਾਰੇ ਪਲੇਟਫਾਰਮਾਂ ਤੇ ਕੁੱਲ ਵੀਹ ਬਿਲੀਅਨ ਮਿੰਟ ਦੇਖਣ ਦਾ ਸਮਾਂ ਰਿਕਾਰਡ ਕੀਤਾ, ਜੋ ਕਿ ਪਿਛਲੇ ਐਡੀਸ਼ਨ ਦੇ ਮੁਕਾਬਲੇ ਬਿਆਲੀ ਪਰਸੈਂਟ ਵੱਧ ਹੈ। ਦੋ ਹਜ਼ਾਰ ਚੌਵੀ ਦੇ ਭਾਰਤ ਪਾਕਿਸਤਾਨ ਮੈਚ ਦੇ ਮੁਕਾਬਲੇ ਡਿਜੀਟਲ ਪਹੁੰਚ ਵਿੱਚ ਛਪੰਜਾ ਪਰਸੈਂਟ ਦਾ ਵਾਧਾ ਹੋਇਆ। ਜੀਓ ਹੌਟਸਟਾਰ ਦੇ ਸਪੋਰਟਸ ਸੇਲਜ਼ ਹੈੱਡ ਅਨੂਪ ਗੋਬਿੰਦ ਨੇ ਕਿਹਾ ਕਿ ਇਹ ਰਿਕਾਰਡ ਦਰਸ਼ਕਾਂ ਦੀ ਮਜ਼ਬੂਤ ਸ਼ਮੂਲੀਅਤ ਨੂੰ ਦਰਸਾਉਂਦਾ ਹੈ, ਜਦੋਂ ਕਿ ਕੰਟੈਂਟ ਹੈੱਡ ਸਿਧਾਰਥ ਸ਼ਰਮਾ ਨੇ ਇਸ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਦੇਸ਼ ਦੇ ਜਨੂੰਨ ਦਾ ਪ੍ਰਮਾਣ ਕਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।